Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਾਡੇ ਮੁਲਾਜ਼ਮ ਕੰਮ ਕਰਦੇ ਨੇ ਕਈ ਵਾਰ ਉਹਨਾਂ ਦੀ ਜਿਹੜਾ ਰੋਲ ਹੈ ਉਹ ਰੈਕਗਨਾਈਜ਼ ਨਹੀਂ ਹੁੰਦਾ ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹ ਟੀਮਵਰਕ ਹੈ ਜਿਹੜਾ ਮੁਲਾਜ਼ਮ ਮੌਕੇ ਦੇ ਉੱਤੇ ਕੰਮ ਕਰ ਰਿਹਾ ਹੈ ਜੇ ਅਸੀਂ ਉਹਨੂੰ ਰੈਕਗਨਾਈਜ਼ ਨਹੀਂ ਕਰਦੇ ਤਾਂ ਸਾਡੀ ਇਹ ਲੀਡਰਸ਼ਿਪ ਚ ਮੈਨੂੰ ਲੱਗਦਾ ਮੈਨੂੰ ਆਪਣੇ ਇਹ ਪ੍ਰੋਬਲਮ ਹੈ ਇਸ ਕਰਕੇ ਇਹ ਫੰਕਸ਼ਨ ਜਿਹੜਾ ਕੀਤਾ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡ ਕ੍ਰਾਈਮ ਐਂਡ ਡਰੱਗ ਇੱਕ ਹਫਤੇ ਤੋਂ ਮੈਂ ਇੱਥੇ ਜੁਆਇਨ ਕੀਤਾ ਹੈ ਉਹਦੀ ਕਾਰਗੁਜ਼ਾਰੀ ਆਪਣੀ ਕਢਵਾ ਰਿਹਾ ਸੀਗਾ ਕਿ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦੇ ਨੇ ਇੰਨਾ ਅੱਛਾ ਕੰਮ ਕੀਤਾ ਹੈ ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਵੀ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਉਹ ਗੱਲ ਹਾਈਲਾਈਟ ਵੀ ਕਰਨੀ ਸੀ ਤੇ ਇਹਨਾਂ ਨੂੰ ਲੈਕਨਾਈਜ਼ ਵੀ ਕਰਨਾ ਸੀਗਾ ਉਹਦੇ ਜੇ ਆਪਾਂ ਕਿਆ ਟੀ ਮਾਰੀਏ ਕਿ ਜਿਵੇਂ ਸੁਲਤਾਨਵਿੰਡ ਤੋਂ ਸ਼ੁਰੂ ਕੀਤਾ ਉੱਥੇ ਜੋ ਸਨੇਚਰਸ ਭੱਜੇ ਸੈਚਿੰਗ ਕਰਕੇ ਤੇ ਮੁੰਡਿਆਂ ਨੇ ਲੈ ਚ ਉਹਨਾਂ ਨੇ ਸ਼ਾਲ ਮਾਰਤੀ ਇਹਨਾਂ ਨੇ ਮਗਰ ਮਾਰਤੀ ਸੋ ਦੈਟ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਕੀਤੀ ਉਸ ਤੋਂ ਇਲਾਵਾ ਜਿਹੜੇ ਟੈਂਟ ਥਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬாய் ਦਾ ਐਕਟਿਵਾ ਟਨ ਪੁਆਇੰਟ ਤੇ ਖੋਇਆ ਗਿਆ ਦਿਨ ਰਾਤ ਮਿਹਨਤ ਕਰਕੇ ਮੁਲਾਜ਼ਮਾ ਨੇ ਉਹਨੂੰ ਫੜਿਆ ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਇਸੇ ਕਰਕੇ ਉਹਨਾਂ ਨੂੰ ਅੱਜ ਆਪਾਂ ਕਮੈਂਡੇਸ਼ਨ ਸਰਟੀਫਿਕੇਟ ਦੇ ਕੇ ਨਾਲ ਅਨੰਦ ਕੀਤਾ ਔਰ ਤੁਹਾਡੇ ਲੋਕਾਂ ਦੇ ਸਮੇਂ ਜਦੋਂ ਮੀਡੀਆ ਤੇ ਜਾਂਦਾ ਹੈ ਹੌਸਲਾ ਬਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਹਿਊਮਨ ਫਰੀ ਉਹ ਮੁਲਾਜ਼ਮ ਦੇ ਸੈੱਟ ਵੀ ਲੱਗੀ ਕਿਉਂਕਿ ਉਹਨੇ ਧੱਕਾ ਮਾਰਤਾ ਸੋ ਗੱਲਾਂ ਕਈ ਵਾਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਆਪਾਂ ਪ੍ਰੈਸ ਕਾਨਫਰੰਸ ਕਰ ਦਿੰਦੇ ਛੱਡੇ ਗੱਲ ਇਹਨਾਂ ਇੰਨੀ ਹਾਈਲਾਈਟ ਨਾ ਹੁੰਦੀ ਉਹ ਰੂਲ ਉਸ ਤੋਂ ਇਲਾਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ ਛੱਡੇ ਦੇ ਵਿੱਚ ਹੋਇਆ ਜੋ ਕੁਦਰਤੀ ਕਰਨਾ ਸਰ ਦਾ ਰੂਟ ਨਹੀਂ ਆ ਸਕੀ ਛੱਡੇ ਦੇ ਐਸਐਚਓ ਤੋਂ ਉਹਨਾਂ ਨੇ ਵੀ ਇਨ ਰੂਟੀਨ ਚੈਕਿੰਗ ਗੱਡੀ ਰੋਕੀ ਵਰਨਾ ਉੱਚ ਹੈ ਹਿਰੋਇਨ ਘੱਟ ਕੁਆਂਟੀਟੀ ਮਿਲੀ ਪਰ ਕੈਸ਼ ਮਿਲ ਗਿਆ ਜਦੋਂ ਉਸ ਤੋਂ ਬਾਅਦ ਬੈਕਵਰਡ ਲਿੰਗੇਜਸ ਦੇ ਗਏ ਉਥੇ ਕੰਡਾ ਵੀ ਮਿਲ ਗਿਆ ਬੰਦੇ ਤੇ ਭੱਜ ਗਏ ਨੈਚੁਰਲ ਨੂੰ ਪਤਾ ਲੱਗ ਗਿਆ ਵੀ ਸਾਡੇ ਬੰਦੇ ਪਹਿਲਾਂ ਫੜੇਗੇ ਬਟ ਅੱਛਾ ਫਾਲੋਅ ਅਪੈਕਸ਼ਨ ਤਾਂ ਹੋਇਆ। ਸੋ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਬੱਦੇ ਨਜ਼ਰ ਰੱਖਦੇ ਕੀਤਾ। ਮੁਕੰਪੂਰੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇ ਗਏ ਉਹਦੇ 39 ਮਕਦਮੇ ਦਰਜ ਸੀ ਬੰਦੇ। 39 ਕੇਸਾਂ ਦੇ ਵਿੱਚ ਵੌਨਟਡ ਸੀਗੇ ਕਿ ਗਨ ਮਿਲੀ, ਪਿਸਤੌਲ ਮਿਲਿਆ। ਸਾਰੀ ਪਿਛਲੀ ਗੱਲਬਾਤ ਚੱਲੀ। ਇਸ ਤੋਂ ਇਲਾਵਾ ਇਹਨਾਂ ਨੇ ਛਾਡੇ ਵਾਲੇ ਨਹੀਂ ਇੱਕ ਫਰੋਜ਼ਪੁਰ ਦਾ ਪੁਰਾਣਾ ਡਰੱਗਸ ਵਗੈਰ ਸੀ ਤੇ ਰਾਮਨਾ ਕਿਸੇ ਕਲੋਨੀ 'ਚ ਰਹਿ ਰਿਹਾ ਸੀਗਾ। ਜਦੋਂ ਆਪਾਂ ਕਿਸੋ ਕਾਟਨ ਸਰਚ ოਪਰੇਸ਼ਨ ਕਰਦੇ ਆ ਉਹ ਵੀ ਬੰਦਾ ਟਰੇਸ ਹੋਇਆ ਟ੍ਰੈਫਿਕ ਵਾਲਿਆਂ ਨੇ ਦੇਖੋ ਉਹਨਾਂ ਦੀ ਡਿਊਟੀ ਡਿਫਰੈਂਸ ਹੀ ਨਾਕੇ ਦੇ ਉੱਤੇ ਜਦੋਂ ਕੀਤੀ ਆਈ ਵਾਸ ਵੈਰੀ ਹੈਪੀ ਦੇਖੋ ਉਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕੀਤਾ ਨਹੀਂ ਕੀਤਾ ਡਰਗ ਫੜੀ ਉਦੋਂ ਰਿਕਵਰੀ ਹੋਈ ਮੌਕੇ ਤੇ ਆਫੀਸਰ ਬੁਲਾਏ ਉਹਨਾਂ ਨੇ ਬੁੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤੰਦ ਹੀ ਨਾ ਔਰ ਮਨ ਨਾਲ ਡਿਊਟੀ ਕਰ ਰਹੇ ਆ ਕਿ ਜੇ ਕਾਪਾ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਕਿ ਐਨਡੀਪੀਐਸ ਦੇ 7 ਮੁਕਦਮੇ ਦਰਜ ਕੀਤੇ ਗਏ 14 ਸਵਰਦੇ ਫੜੇ ਗਏ ਇਹਨਾਂ ਤੋਂ ਮੇਨ ਡਰਗ ਮੰਨੀ ਬੜੀ ਫੜੀ ਗਈ ਹੈ ਚਾਹੇ ਹਿਰੋਇਨ ਦੀ ਕੁਆਂਟੀਟੀ ਘੱਟ ਵੀ ਸੀ 17,52,690 ਰੁਪਏ ਚ ਦੈਟ ਮੀਨਸ ਬੰਦੇ ਕੰਮ ਤਾਂ ਕਰ ਹੀ ਰਹੇ ਸੀ ਚਲੋ ਰਿਕਵਰੀ ਕਈ ਵਾਰੀ ਔਨ ਪਰਸਨ ਘੱਟ ਵੀ ਹੁੰਦੀ ਹੈ ਅਸਲ ਐਕਟ ਦੇ ਵਿੱਚ ਜੇ ਆਪਾਂ ਦੇਖੀਏ 4 ਮੁਕਦਮੇ ਦਰਜ ਕੀਤੇ ਗਏ 12 ਦੋਸ਼ੀ ਫੜੇ ਗਏ ਆਰਮ ਦਾ 7 ਵਿਆਪਨ ਔਰ 5 ਮੈਗਜ਼ੀਨ 37 ਕਾਰਤੂਸ ਪਿਸਟਲ ਰੋਲਵਰ ਤੇ ਗਨ ਸਨੇਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ ਕਿਉਂਕਿ ਸਨੇਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਂਪਿੰਗ ਸੀ ਔਰ ਤੁਹਾਡਾ ਮੈਂ ਕੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ ਉਹ ਤੋਂ ਕਾਫੀ ਮੈਂ ਡਿਟੇਲ ਦੇਖਾ ਦਿੱਤਾ ਹੈ ਜਰਨਾ ਇਹ ਵਾਰੀ ਕੋਈ ਲੋਕ ਹੀ ਥਾਣੇ ਨਹੀਂ ਵੀ ਜਾਂਦੇ ਪਰ ਉਹ ਕਾਲ ਇੱਕ ਵਾਰ ਜੂ ਆਈ ਹੁੰਦੀ ਹੈ ਸੋ ਪ੍ਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਇਹ ਜਿਹੜੇ ਬਹਾਦਰ ਸਾਰੇ ਅਫੀਸਰ ਜੀ ਨੇ ਮੇਰੇ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਲੈਚਿੰਗ ਰਿਪੋਰਟ ਨਹੀਂ ਆਪਣੀ ਹੋਈ ਰਾਦਰ ਫਰਮ ਚ ਕੰਮਜਾਬ ਆਪਾ ਹੋਏ ਆ 6 ਐਸਾਂ 26 ਸਨੇਚਰ ਉਹਨਾਂ ਤੋਂ ਰਿਕਵਰੀ ਹੈ 1 ਲੱਖ 70 ਹਜ਼ਾਰ ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ that is very good ਗੈਂਬਲਿੰਗ ਐਕਟ ਦੇ ਪਾਣੀਪਕ ਮੁਕਦਮੇ ਦਰਜ ਕੀਤੇ 27 ਬੰਦੇ ਫੜੇ 1 ਲੱਖ 8000 ਰੁਪਿਆ ਉਹਦੇ ਚ ਰਿਕਵਰ ਹੋਇਆ ਯੂ ਐਚ ਪ੍ਰिवੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਵਾਰ-ਵਾਰ ਆ ਕੇ ਕ੍ਰਾਈਮ ਕਰਦੇ ਆ 74 ਬੰਦਿਆਂ ਦੇ ਖਿਲਾਫ ਪ੍ਰिवੈਂਟਿਵ ਐਕਸ਼ਨ ਲੈ ਗਿਆ ਇਸ ਹਫਤੇ ਦੇ ਵਿੱਚ ਪੀਓ ਜੇ ਦੇਖੀਏ ਪਗੋੜੇ ਜਿਹੜੇ ਆ ਉਹਦੇ ਵਿੱਚ ਐਨਡੀਪੀਐਸ ਤੇ ਹੋਰ ਧਰਾਵਾਂ ਦੇ ਸੱਤ ਪਗੋੜੇ ਫਰੇ ਗਏ ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਦੇ ਹਫਤੇ ਦੀ ਦੇਖੀ ਆਪਾਂ ਪੁਰਾਣੇ ਮੁਕਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੱਤੀ ਹੈ ਕਿ ਜਿਹੜੇ ਸਾਡੇ 올ਡ ਕੇਸਿਸ ਨੇ ਵਿੱਚ ਕੁਝ ਬੰਦੇ ਫੜੇ ਗਏ ਪਰ ਕੁਝ ਰਹਿੰਦੇ ਵੀ ਆ ਉਹ ਵੀ ਇਹੀ ਕੰਮ ਕਰ ਰਹੇ ਹੁੰਦੇ ਸਪੈਸ਼ਲੀ ਐਨਡੀਪੀਐਸ ਹੈ ਜਾਂ ਕੋਈ 307 ਹੈ ਉਦੇ ਚ ਵੀ ਇਸ ਹਫਤੇ 85 ਦੋਸ਼ੀ ਫੜੇਗੇ 85 ਇਹਨਾਂ ਚ ਕੁੱਲ 100 ਕੀ ਬੰਦੇ ਜਿਹੜੇ ਆ ਟੋਟਲ ਹੁਣ ਤੱਕ ਗ੍ਰਿਫਤਾਰ ਹੋਏ ਆ ਤੇ 85 ਇਸ ਹਫਤੇ ਚ ਫੜੇਗੇ ਥੈਟ ਇਜ਼ ਅ ਗੁੱਡ ਅਚੀਵਮੈਂਟ ਫੇਰ ਆ ਜੀ ਆਪਾਂ ਜਿਹੜਾ ਤੁਹਾਨੂੰ ਗੱਲ ਦੱਸੀ ਆ ਜਿਹੜਾ ਉਹ ਸੰਜੀਤ ਜੁਰਮ ਵਾਲਾ 39 ਐਸਐਜੀ ਦੇ ਬੰਦੇ ਦੇ ਖਿਲਾਫ ਸੀ ਦੋ ਪਰ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅਸੀਂ ਕਿਸੇ ਨਾਲ ਦੇ ਡਿਸਟ੍ਰਿਕਟ ਦੇ ਵਿੱਚ ਡਰੱਗ ਦੇ ਕੇਸ ਦੇ ਵਿੱਚ ਕਿਉਂਕਿ ਸਾਡਾ ਪੈਸਿਆਂ ਦਾ ਰੋਲਾ ਪੈ ਗਿਆ ਅਸੀਂ ਉਹਦੇ ਪੈਰ 'ਚ ਗੋਲੀ ਵੀ ਮਾਰੀ ਬੰਦੇ 'ਤੇ ਜਿਹਨੇ ਇਸ ਕ੍ਰਾਈਮ ਮੈਂ ਉਹਨੇ ਰਿਪੋਰਟ ਨਹੀਂ ਕੀਤਾ ਉਹਨਾਂ ਨੇ ਐਕਚੁਅਲੀ ਉਹ ਵੀ ਅਸੀਂ ਹੁਣ ਕੇਸ ਕਰ ਰਹੇ ਵੀ ਬੰਦਾ ਕੌਣ ਸੀਗਾ ਹਾਲਾਂਕਿ ਸਾਡਾ ਜ਼ਿਲ੍ਹਾ ਨਹੀਂ ਪਰ ਫਿਰ ਵੀ ਅਸੀਂ ਉਹਨੂੰ ਦੇਖ ਰਹੇ ਹਾਂ ਜੇ ਆਪਾਂ ਟਰੈਫਿਕ ਦੇ ਤੇ ਜਿਹੜੀ ਸਾਡਾ ਇੰਪੈਕਟ ਹੈ ਸਨੈਚਿੰਗ ਦੇ ਉੱਤੇ ਉਹਦੇ ਤੇ ਇਹ ਐਸਆਈ ਸੱਤਪਾਲ ਸਿੰਘ एक्जिस्टिंग द पासिंग सीनियर कांस्टेबल दिस पासिंग कांस्टेबल अंकुश शर्मा कांस्टेबल हरप्रीत सिंह कांस्टेबल जय सिंह

ਏਐਸਆਈ ਮਨੋਹਰ ਸਿੰਘ ਏਐਸਆਈ ਸਵਿੰਦਰ ਜੀਤ ਸਿੰਘ ਏਐਸਆਈ ਜਨੈਲ ਸਿੰਘ ਨੈਕਸਟ ਐਸਐਚਓ ਸੁਲਤਾਨਵਿੰਦ ਸਬ ਇੰਸਪੈਕਟਰ ਰਕੇਸ਼ ਕੁਮਾਰ ਇਹਨਾਂ ਨੇ ਮਕਦਮਾ ਨੰਬਰ 120 ਦੇ ਵਿੱਚ 10 ਮੋਬਾਈਲ ਫੋਨਸ ਦੋ ਤੱਕਰ ਇੱਕ ਰੌਣ ਲੋਹਾ ਤੇ ਇੱਕ ਤੋਰੀ ਸੁਦਾ ਮੋਟਰਸਾਈਕਲ ਬਰਾਮਦ ਕੀਤਾ ਹੋਇਆ ਹੈ। ਐਸਆਈ ਵਿਕ੍ਰਮਜੀਤ ਸਿੰਘ ਸਰ ਐਸਆਈ ਵਿਕ੍ਰਮਜੀਤ ਐਸਟੀ ਕੁਲਪ੍ਰੀਤ ਐਂਡ ਸੀਨੀਅਰ ਸਿਪਾਹੀ ਜਗਰੂਤ ਨੇ ਸਰ ਇਹ ਤੇ ਮੈਂਸ਼ਨ ਕਰਨਾ ਚਾਹਾਂਗੇ ਐਨਸੀ ਗੁਰਪ੍ਰੀਤ ਐਂਡ ਸੀਨੀਅਰ ਸਿਪਾਹੀ ਜਗਰੂਪ ਨੇ ਸਨੈਚਰ ਦਾ ਨੂੰ ਫੜਦੇ ਹੋਏ ਮੈਦ ਵਿਚ ਛਾਲ ਮਾਰ ਕੇ ਇੱਕ ਬਹਾਦਰੀ ਦਾ ਪ੍ਰਤੀਕ ਬਣਦਾ ਹੈਗਾ ਐਂਡ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਸੀ ਸੀਨੀਅਰ ਸਿਪਾਹੀ ਅਮਰਿਤਪਾਲ ਸਿੰਘ ਸਿਪਾਹੀ ਦਜੀਤ ਸਿੰਘ ਨੈਕਸਟ ਐਸਐਟਓ ਮੋਕਮਪੁਰਾ ਇੰਸਪੈਕਟਰ ਸੁਰਮੇਤ ਸਿੰਘ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਜੋ ਏਰੀਆ ਵਿੱਚ ਇੱਕ ਦਾਕਤ ਕੈਂਪ ਸੀਗਾ ਉਹਨਾਂ ਨੂੰ ਕਾਬੂ ਕੀਤਾ ਅਤੇ ਤਿੰਨ ਮੁਕਦਮਿਆਂ ਵਿੱਚ ਰਿਕਵਰੀ ਕੀਤੀਆਂ ਇਹ ਸਾਈਪਾਸ ਹੈ ਇਹਨਾਂ ਤੋਂ ਸਿਪਾਹੀ ਸਤਨਾਮ ਸਿੰਘ ਸਿਪਾਹੀ ਜਗਦੀਨ ਸਿੰਘ ਸਿਪਾਹੀ ਸਾਹਿਬ ਸਿੰਘ ਸਿਪਾਹੀ ਗੁਰਜਿੰਦਰ ਸਿੰਘ ਸਿਪਾਹੀ ਕੁਤਿੰਦਰ ਸਿੰਘ ਸਿਪਾਹੀ ਰਣਵੀਰ ਸਿੰਘ